ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਜਿਹੜੇ ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਆ, ਸਾਰੇ ਵੀਰਾਂ ਦਾ ਧੰਨਵਾਦ ਆ। ਸਵਾਗਤ ਹੈ ਆਪਣੇ ਚੈਨਲ FATEH dairy farm ਤੇ। ਦੋਸਤੋ, ਅੱਜ ਦੀ ਆਪਣੀ ਵੀਡੀਓ ਪਿੰਡ ਚੱਬਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਰੋਡ ਤੇ ਪਿੰਡ ਚੱਬਾ ਵਾ, ਨੇੜੇ ਸਮਾਧ ਬਾਬਾ ਅਨੋਖ ਸਿੰਘ। ਅੱਜ ਇੱਕ ਵੀਰ ਨੇ ਬਹੁਤ ਸੋਹਣੀ ਝੋਟੀ ਵਿਕਾਊ ਕੀਤੀ ਆ, ਨੀਲੀ ਰਾਵੀ ਝੋਟੀ ਆ। ਦੂਜਾ ਸੂਆ ਸੂਣ ਵਾਲੀ, ਗੱਭਣ ਹੈ 5 ਮਹੀਨਿਆਂ ਦੀ, 5 ਲੀਟਰ ਦੁੱਧ ਤਿਆਰ ਆ। ਫੋਨ ਨੰਬਰ ਆਪਾਂ ਸਕਰੀਨ ਤੇ ਛੱਡ ਦਾਂਗੇ, ਕਨੈਕਟ ਕਰ ਲਿਓ। 5 ਮਹੀਨਿਆਂ ਦੀ ਚੈੱਕ ਪਾਸ ਗੱਭਣ ਆ। ਥਣ ਲੇਵਾ ਚੈੱਕ ਕਰ ਲਓ। ਉੱਚਾ ਲੰਮਾ ਕੱਦ ਕਾਠ, ਪਿੱਠ ਪੁੜੇ ਬਹੁਤ ਚੌੜੀ ਆ, ਸ਼ੌਕੀਨ ਸੋਹਣੀ ਝੋਟੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਅੱਖਾਂ ਬਿਲਕੁਲ ਵਾਈਟ ਆ, ਸਿੰਗ ਕੁੰਡਾ ਵਾ, ਇੱਕ ਸਿੰਗ ਦਾ ਥੋੜਾ ਜਿਹਾ ਖੋਪਾ ਲੱਥਾ ਵਾ, ਬਿਲਕੁਲ ਚਾਰੂ ਮੱਝ ਆ ਤੇ 12-13 ਲੀਟਰ ਵਾਲੀ ਮੱਝ ਆ ਇਹ। 5 ਮਹੀਨੇ ਗੱਭਣ ਤੇ 5 ਲੀਟਰ ਦੁੱਧ ਤਿਆਰ ਆ। ਥਣ ਚਾਰੇ ਬਰਾਬਰ ਆ, ਨਿਖੜਵਾਂ ਥਣ, ਉੱਚਾ ਲੰਮਾ ਕੱਦ ਕਾਠ ਆ, ਪਿੱਠ ਪੁੜੇ ਦੀ ਚੌੜੀ ਆ ਝੋਟੀ। 75,000 ਮੁੱਲ ਕੀਤਾ ਵੀਰ ਨੇ, ਮਾਣ ਤਾਣ ਖੁੱਲਾ ਹੋਊਗਾ। ਕੋਈ ਵੀਰ ਭਰਾ ਫੋਨ ਲਾਵੇ, ਇਹ ਨਹੀਂ ਹੁੰਦਾ ਕਿ ਜੇ ਆਪਾਂ 75,000 ਮੰਗਿਆ ਤਾਂ ਰੇਟ ਫਿਕਸ ਹੁੰਦਾ ਵਾ। ਕੋਈ ਭਰਾ ਫੋਨ ਲਾਵੇ, ਮਾਣ ਤਾਣ ਖੁੱਲਾ ਹੁੰਦਾ ਵਾ। ਇੱਕ ਵਾਰ ਫਿਰ ਚੈੱਕ ਕਰ ਲਓ, ਮਿਲਕ ਵੈਨ ਦੀ ਬਹੁਤ ਮੋਟੀ ਮੋਟੀ ਨਜ਼ਰ ਆਉਂਦੀ ਆ। ਕੁੰਡਾ ਸਿੰਗ ਆ, ਫੁੱਲ ਹੈਵੀ ਬਾਡੀ ਵੇਟ ਆ, ਭਾਰੇ ਵਜਨਦਾਰ ਮੱਝ ਆ। ਕੱਦ ਕਾਠ ਬਹੁਤ ਸੋਹਣਾ, ਭਾਰੇ ਸਰੀਰ ਦੀ ਮਾਲਕ ਆ, ਉੱਚਾ ਲੰਮਾ ਕੱਦ ਕਾਠ ਆ, ਹੈਵੀ ਬਾਡੀ ਵੇਟ ਆ, ਬਿਲਕੁਲ ਚਾਰੂ ਝੋਟੀ ਆ। ਦੂਜਾ ਸੂਆ ਸੂਣ ਵਾਲੀ ਆ, 5 ਲੀਟਰ ਦੁੱਧ ਆ। ਖੁਰ ਪਿਛਲੇ ਆ ਧੋਤੇ ਆ, ਅੱਖਾਂ ਵਾਈਟ ਆ, ਅਗਲਾ ਖੁਰ ਧੋਤੇ ਆ। ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਪਿਓਰ ਨੀਲੀ ਰਾਵੀ ਆ। ਉੱਚਾ ਲੰਮਾ ਕੱਦ ਕਾਠ ਆ ਤੇ ਸੋਹਣੀ ਝੋਟੀ ਆ। 75,000 ਮੁੱਲ ਆ ਤੇ ਮਾਣ ਤਾਣ ਖੁੱਲਾ ਹੋਊਗਾ। ਕੋਈ ਚਾਹਵਾਨ ਸੱਜਣ ਹੋਵੇ ਗੱਭਣ ਝੋਟੀ ਬਾਰੇ ਤਾਂ ਆਪਾਂ ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਇੱਕ ਵਾਰ ਫੇਰ ਵੇਖ ਲਓ, ਬਹੁਤ ਸੋਹਣਾ ਥਣ, ਨਿਖੜਵਾਂ ਥਣ ਲੱਗਾ ਵਾ ਤੇ ਬਹੁਤ ਸੋਹਣੀ ਝੋਟੀ, ਮੂਰਤ ਵਰਗੀ ਝੋਟੀ ਆ। 14-15 ਲੀਟਰ ਦੁੱਧ ਕਰ ਜੂਗੀ। ਧੰਨਵਾਦ।